ਜਿਹਦਾ ਬੇਟਾ ਸੀ, ਇਹਨੇ ਦੁਕਾਨ ਆਈ ਜੋੜੇ ਛੱਤਰਾਂ ਦੇ ਹੱਥਾਂ ਪਾਇਆ ਇਹਨਾਂ ਨਵਾਂ ਨਵਾਂ, ਤੇ ਆਪਣੇ ਵਰਕਰਾਂ ਨੂੰ ਛੱਡਣ ਜਾਣ ਡੇ ਸੀ ਕਾਦੀਆਂ ਪਿੰਡਾਂ ਲੱਗੇ, ਤੇ ਛੱਡ ਕੇ ਆਉਣ ਡੇ ਸੀ ਤੇ ਤਿੰਨ ਅਣਪਛਾਤੇ ਲੋਕ ਸੀ ਮੁੰਡੇ, ਉਹਨਾਂ ਨੇ ਮਗਰੋਂ ਪਹਿਲਾਂ ਹੱਥ ਦਿੱਤਾ ਅੱਗੋਂ ਤੇ ਅੱਗੇ ਆਣ ਕੇ ਗਾੜੀ ਮੋਟਰਸਾਈਕਲ ਤੇ ਖਿਲਾਰ ਲਿਆ।
ਇਹ ਕਿੰਨੇ ਕੁ ਵਜੇ ਦਾ ਵਾਕਿਆ ਜੀ?
ਇਹ 9:30 ਵਜੇ ਦਾ ਟਾਈਮ ਜੀ ਭਾਈ।
ਹਾਂਜੀ, ਫਿਰ?
ਉਸ ਤੋਂ ਬਾਅਦ ਭਾਈ ਉਹਨਾਂ ਨੇ ਲਾਈਆਂ ਪੈ ਪੂਏ ਖੋਏ, 5000 ਰੁਪਇਆ ਸੀ ਕੋਲ। ਮੋਟਰਸਾਈਕਲ ਖੋਹਣ ਦੀ ਵੀ ਕੋਸ਼ਿਸ਼ ਕੀਤੀ, ਉਹ ਥਾਣੇ ਲੱਗਾ ਜੀ। ਮੋਟਰਸਾਈਕਲ ਸਾਰਾ ਭੰਨ ਤੋੜ ਕੀਤੀ ਇਹਨਾਂ ਨੇ ਤੇ ਮੁੰਡੇ ਦੀ ਲੱਤ ਤੋੜਤੀ ਆ ਤੇ ਗਲੇ ਦੇ ਕਿਰਚਾਂ ਮਾਰੀਆਂ ਜੀ ਤੇ ਬਾਹਾਂ ਤੇ ਮਾਰੀਆਂ ਜੀ, ਕਰਨ ਦੀ ਕੋਸ਼ਿਸ਼ ਕੀਤੀ।
ਕਿੰਨੇ ਬੱਚੇ ਇਹਨਾਂ ਦੇ?
ਇਹਨਾਂ ਦੇ ਤਿੰਨ ਗੁੱਡੀਆਂ ਜੀ ਬੋਈ, ਤੇ ਇਹੋ ਬੰਦਾ ਕਮਾਉਣ ਵਾਲਾ ਵਾ ਤੇ ਇੱਥੇ ਸੱਟ ਲੱਗ ਗਈ ਹੈ ਤੇ ਕਿੱਦਾਂ ਗੁਜ਼ਾਰਾ ਘਰ ਦਾ ਚੱਲੂਗਾ?
ਕਿੱਥੇ ਕਿੱਥੇ ਸੱਟ ਲੱਗੀ ਨੇ?
ਇਹਦੇ ਇੱਕ ਧੌਣ ਤੇ ਲੱਗਿਆ ਜੀ 16 17 ਟਾਂਕੇ, ਬਾਂਹ ਤੇ 10 12 ਲੱਗੇ ਆ, ਇੱਕ ਉਂਗਲ ਫ੍ਰੈਕਚਰ ਆ ਤੇ ਮਤਲਬ ਗੋਡਾ ਤੋੜਦਾ ਜੀ, ਉਹਦੇ ਪਲੇਟਾਂ ਪੈਣੀਆਂ ਡਾਕਟਰ ਨੇ ਦੱਸਿਆ ਜੀ।
ਤੇ ਇਹ ਜਦੋਂ ਵਾਕਿਆ ਹੋਇਆ, ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਇਹਨਾਂ ਦੇ ਸੱਟ ਲੱਗੀ?
ਇਹ ਜੀ ਉਹਨਾਂ ਦਾ ਨਿੱਕਾ ਬ੍ਰਦਰ ਆ ਜੀ, ਉਹਦੀ ਦੁਕਾਨ ਆ ਕੱਪੜੇ ਦੀ ਜੋੜੇ ਛੱਤਰਾਂ ਦੀ, ਉਹਦੀ ਵੀ ਦੁਕਾਨ ਉੱਥੇ ਆ ਜੀ। ਉਹਨੂੰ ਲਾਗੇ ਗੁਆਂਢੀ ਦੇ ਦੁਕਾਨਦਾਰ ਨੇ ਦੱਸਿਆ, ਆਣ ਕੇ ਉਹਨੂੰ ਫੋਨ ਕੀਤਾ ਵੀ ਤੇਰੇ ਭਰਾ ਦੇ ਸੱਟਾਂ ਲੱਗ ਗਈਆਂ ਵਾ ਤੇ ਕੋਈ ਥਾਣੇ ਲੈ ਕੇ ਆਏ ਚੁੱਕ ਕੇ ਮੁੰਡੇ। ਫਿਰ ਇਹ ਥਾਣੇ ਗਏ, ਫਿਰ ਸਾਨੂੰ ਇਹਨਾਂ ਫੋਨ ਕੀਤਾ, ਅਸੀਂ ਸਿਵਲ ਹਸਪੀਟਲ ਆਏ, ਇੱਥੇ ਰਾਤ ਨੂੰ ਦਾਖਲ ਕਰਾਇਆ, ਪਰ ਇਸ ਵੇਲੇ ਤੱਕ ਹਜੇ ਤੱਕ ਕੋਈ ਵੀ ਪੁਲਿਸ ਪ੍ਰਸ਼ਾਸਨ ਨਹੀਂ ਆਇਆ ਇੱਥੇ। ਚਾਹੀਦੀ ਆ, ਤੁਹਾਨੂੰ ਪਤਾ ਰਾਤ ਦੇ 10 ਵਜੇ ਦੀ ਸੱਟ ਲੱਗੀ ਆ, ਹੁਣ 2 ਵਜਣ ਦੇ ਦੁਪਹਿਰਾਂ ਦੇ।
ਕੋਈ
ਤੇ ਮੈਂ ਜੋੜਾ ਛੱਤਰ ਤੋਂ ਰਹਿਣ ਵਾਲਾ ਤੇ ਇਹ ਮੇਰੇ ਵੱਡੇ ਭਰਾ ਵਾ। ਇਹ ਕਾਦੀਆਂ ਤੋਂ ਮੁੰਡੇ ਨੂੰ ਛੱਡ ਕੇ ਆ ਰਿਹਾ ਸੀ, ਇਸ ਕਰਕੇ ਮਤਲਬ ਇਹਨਾਂ ਨੇ ਬੰਦਾ ਰੱਖਿਆ ਦਾ ਆਪਣਾ ਕਾਰੀਗਰ, ਉਹਨੂੰ ਛੱਡ ਕੇ ਆ ਰਿਹਾ ਸੀ ਤੇ ਆਂਦੇ ਆਂਦੇ ਨਾ ਸਿਰਫ ਉਹ ਮੁੰਡੇ ਨੇ ਹੱਥ ਦਿੱਤਾ ਤੇ ਇਹਨੇ ਨਹੀਂ ਖਿਲਾਰਿਆ ਤੇ ਉਹਨਾਂ ਨੇ ਪਿੱਛਾ ਇਹਦਾ ਕਰਕੇ ਤੇ ਮਤਲਬ ਇਹਦੇ ਸੱਟਾਂ ਲਾਈਆਂ ਬਹੁਤ ਜ਼ਿਆਦਾ, ਮਤਲਬ ਲੱਤ ਵੀ ਤੋੜ ਗਿਆ, ਸਭ ਕੁਝ ਕਰ ਗਿਆ। ਅਸੀਂ ਰਾਤ ਦਾ ਚੌਂਕੀ ਗਏ ਸੀ, ਪਰ ਉਹਨਾਂ ਨੇ ਪਰਚਾ ਲਿਖਿਆ ਵੈਸੇ ਤੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਹਜੇ ਤੱਕ ਨਹੀਂ ਕੀਤੀ ਹੈਗੀ। ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਇਹਨਾਂ ਦੇ ਤਿੰਨ ਬੇਟੀਆਂ ਜੀ, ਤੇ ਅੱਗੇ ਤੁਸੀਂ ਆਹ ਦੇਖ ਲਓ ਸਾਹਮਣੇ ਹਾਲਤ ਹੈ ਜਿਸ ਤਰ੍ਹਾਂ ਵੀ।
ਕਿਉਂ ਜਿਹੜੀ ਵਾਰਦਾਤ ਹੋਈ, ਕੀ ਲੱਗਦਾ ਕੋਈ ਪੁਰਾਣੀ ਰੰਜਿਸ਼ ਹੈ?
ਨਹੀਂ ਨਹੀਂ, ਕੋਈ ਇਹੋ ਜਿਹੀ ਗੱਲਬਾਤ ਨਹੀਂ ਜੀ, ਕੋਈ ਇਹੋ ਜਿਹੀ ਨਹੀਂ ਹੈਗੀ। ਹਜੇ ਨਵੀਂ ਨਵੀਂ ਦੁਕਾਨ ਖੋਲ੍ਹੀ ਹੈ ਜੀ ਇਹਨਾਂ ਨੇ ਤੇ।
ਕਾਹਦੀ ਦੁਕਾਨ?
ਦੁਕਾਨ ਇਹਦਾ ਹੱਥ ਹੈ ਜੀ, ਕਾਰੀਗਰ ਰੱਖਿਆ, ਉਹਨੂੰ ਛੱਡ ਕੇ ਆ ਰਿਹਾ ਸੀ।
ਸੱਟ ਕਿੱਥੇ ਕਿੱਥੇ ਲੱਗੀ?
ਸੱਟ ਇਹਦੇ ਲੱਤ ਤੇ ਲੱਗੀ ਹੈ ਜੀ, ਬਾਂਹ ਤੇ ਲੱਗੀ ਹੈ ਤੇ ਧੌਣ ਤੇ ਲੱਗੀ ਹੈ ਜੀ। ਬਹੁਤ ਜ਼ਿਆਦਾ ਕਿਰਚਾਂ ਮਾਰੀਆਂ ਉਹਨਾਂ ਨੇ ਤੇ ਅਸੀਂ ਇਨਸਾਫ ਚਾਹੁੰਦੇ ਹਾਂ, ਜੋ ਬਣਦੀ ਸਾਡੇ ਵਾਸਤੇ ਕੀਤੀ ਜਾਏ। ਤੇ ਇਹਨਾਂ ਦੀਆਂ ਤਿੰਨ ਬੇਟੀਆਂ ਦੇਖੋ, ਇਕੱਲਾ ਕਮਾਉਣ ਵਾਲਾ ਜੀ, ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲੇ ਬਸ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਹੈ?
ਪੁਲਿਸ ਨੇ ਉਸ ਮਤਲਬ ਕੋਈ ਕਾਰਵਾਈ ਨਹੀਂ ਕੀਤੀ, ਸਿਰਫ ਰਾਤੀ ਪਰਚਾ ਉਹਨਾਂ ਨੇ ਜ਼ਰੂਰ ਕੱਟਿਆ ਤੇ ਹਜੇ ਤੱਕ ਨਹੀਂ ਪਹੁੰਚੇ ਹੈਗੇ ਜੀ। ਅਸੀਂ ਫੋਨ ਕੀਤਾ, ਤਿੰਨ ਚਾਰ ਵਾਰੀ ਫੋਨ ਕੀਤਾ ਤੇ ਹਜੇ ਤੱਕ ਨਹੀਂ ਆਏ ਜੀ ਹੈਗੇ ਜੀ। ਲੁੱਟਣ ਦੀ ਜੀ।
ਲੁੱਟਣ ਦੀ ਆਪਣਾ ਮਤਲਬ 5000 ਰੁਪਏ ਇਹਨਾਂ ਦਾ ਕੱਢ ਲਿਆ ਜੀ ਤੇ ਮੋਟਰਸਾਈਕਲ ਵੀ ਮਤਲਬ ਸਾਰਾ ਤੋੜ ਗਏ ਨੇ ਜੀ।
ਤੇ ਪੈਸਾ ਧੇਲਾ ਵੀ ਹੈਗਾ ਇਹਨਾਂ
ਤਿੰਨਾਂ ਵਿੱਚੋਂ ਪਛਾਣ ਹੈ ਕਿਸੇ ਦੀ?
ਹਾਂ, ਹਾਂਜੀ, ਤਿੰਨਾਂ ਚੋਂ ਇਹਨੂੰ ਪਛਾਣ ਹੈ ਜੀ। ਹਾਂਜੀ, ਪਹਿਚਾਣ ਹੈ ਜੀ ਤਿੰਨਾਂ, ਇਹ ਦੋ ਜਾਣੇ ਦੀ ਤਾਂ ਪਹਿਚਾਣ ਹੈ ਜੀ। ਤੇ ਉਹੀ ਇੱਕ ਜਣਾ ਵਿੱਚ ਛੱਡ ਕੇ ਗਿਆ ਸੀ, ਪਰ ਉਹ ਸਿਰਫ ਇਹ ਡਰਦੇ ਮਾਰੇ ਭੱਜ ਗਿਆ ਫਿਰ। ਤੇ ਅਸੀਂ ਤਾਂ ਇਹੋ ਹੀ ਚਾਹੁੰਦੇ ਕਿ ਸਾਨੂੰ ਇਨਸਾਫ ਦਿੱਤਾ ਜਾਵੇ।
ਵਾਧਾ
ਮੇਰਾ ਨਾਮ ਪਰਮਜੀਤ ਆ, ਮੈਂ ਇਹਦੀ ਮਾਸੀ ਆ। ਤੇ ਇਸ ਤਰ੍ਹਾਂ ਹੀ ਮਤਲਬ ਕਿ ਇਹਨੇ ਕੰਮ ਕਰਨ ਡਿਆ ਸੀ ਤੇ ਦੁਕਾਨ ਖੋਲੀ ਆਪਣੀ ਹੱਥ ਤੇ ਰੱਖਿਆ ਦਾ ਹੀ ਮੁੰਡਾ ਤੇ ਉਹਨੂੰ ਛੱਡਣ ਜਾਣ ਡਿਆ ਵਾ। ਕਿਸੇ ਨੇ ਰਸਤੇ 'ਚ ਹੱਥ ਦੇ ਕੇ ਨਾ ਰੋਕਿਆ ਇਹਨੂੰ ਤੇ ਮੁੜ ਕੇ ਇਹਨੇ ਰਸਤੇ ਰੋਕਿਆ, ਮਤਲਬ ਕਿ ਤਰ੍ਹਾਂ ਇਹਨੇ ਕਿਹਾ ਮੈਨੂੰ ਜਾਣ ਦਿਓ, ਮੈਂ ਚੱਲਿਆ ਵਾਂ ਕੰਮ, ਛੱਡ ਕੇ ਆਇਆ ਮੁੰਡੇ ਨੂੰ, ਮੈਂ ਘਰ ਜਾਣਾ ਵਾ। ਉਹਨਾਂ ਮਗਰੋਂ ਕੋਈ ਵਾਰ ਕੀਤਾ ਇੱਥੇ ਤੇ ਸੱਟਾਂ ਕਾਫੀ ਲਾਈਆਂ ਜੀ, ਤੇ ਸਾਨੂੰ ਇਨਸਾਫ ਜਾਣਾ ਚਾਹੀਦਾ ਵਾ। ਸਾਨੂੰ ਫੋਨ ਗਿਆ ਜੇ।
ਸੱਟਾਂ ਲੱਗੀਆਂ। ਤੇ ਫਿਰ ਕੌਣ ਲੈ ਕੇ ਆਇਆ ਇੱਥੇ ਹਸਪਤਾਲ?
ਹਾਂਜੀ, ਰਾਤੀ ਤਾਂ ਆਪ ਹੀ ਲੈ ਕੇ ਆਇਆ ਭਰਾ ਇਹਦਾ ਛੋਟਾ ਲੈ ਕੇ ਆਇਆ ਵਾ, ਤੇ ਸਾਨੂੰ ਸਵੇਰੇ ਹੀ ਆਏ ਆ ਤੇ ਵੇਖਿਆ ਤੇ ਹਾਲਤ ਬੜੀ ਖਰਾਬ ਆ।
ਉਹ ਕਿੱਥੇ?
ਇਹਨਾਂ ਨੇ ਹਾਥਾ ਖੋਲਿਆ ਜੇ ਆਪਣਾ।
ਕਿੱਥੇ?
ਇਹ ਜੋੜਾ ਛਤਰਾਂ ਦਾ।
ਤੇ ਉਹ ਜਿਹੜੇ ਬੰਦੇ ਕੰਮ ਕਰਦੇ ਉਹਨਾਂ ਛੱਡਣ ਜਾਂਦੇ ਸੀ?
ਹਾਂਜੀ ਹਾਂਜੀ।
ਉਹ ਜਿਹੜੇ ਬੰਦੇ ਪਏ ਆ ਕੋਈ?
ਉਹਨੂੰ ਛੱਡ ਕੇ ਆਇਆ ਵਾ ਤੇ ਮੁੜ ਕੇ ਆਉਂਦੇ ਹੋਏ ਕਿਸੇ ਨੇ ਮਤਲਬ ਕੀਤਾ ਜੇ ਹਮਲਾ, ਤੇ ਸਾਨੂੰ ਇਨਸਾਫ।
ਕਿੰਨੇ ਕਿੰਨੇ ਜਾਣੇ ਸੀ?
ਹਾਂਜੀ, ਤਿੰਨ ਜਣੇ ਕਹਿਣ ਡੇ।
ਕੋਈ ਪਹਿਚਾਣ ਹੈਗੀ ਉਹਨਾਂ ਦੀ?
ਹਾਂਜੀ ਹਾਂਜੀ ਹਾਂਜੀ, ਕਹਿਣ ਡੇ 5000 ਰੁਪਇਆ ਹੈਗਾ ਸੀ ਤੇ ਉਹ ਮਤਲਬ ਕਿ ਉਹਨਾਂ ਨੇ ਖੋਹ ਲਿਆ।
ਕੋਈ ਥਾਣੇ ਕੰਪਲੇਂਟ ਕੀਤੀ ਨਹੀਂ?
ਹਾਂਜੀ ਹਾਂਜੀ, ਹੋਈ ਆ ਉੱਥੇ, ਮਤਲਬ ਕਿ ਉਹਨਾਂ ਨੇ ਕੀਤੀ ਆ, ਪਰ ਪਰਚਾ ਕੱਟਿਆ ਵਾ, ਪਰ ਆਇਆ ਤਾਂ ਹਜੇ ਤੱਕ ਨਹੀਂ ਕੋਈ ਪਹੁੰਚਿਆ ਇੱਥੇ। ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਜੀ।
ਮੇਰਾ ਨਾਂ ਕੋਮਲ ਹੈ।
ਕੀ ਗੱਲ ਹੋਈ ਹੈ?
ਗੱਲ ਭਾਜੀ, ਅਸੀਂ ਨਾ ਆਪਣੀ ਦੁਕਾਨ ਪਾਈ ਜੋੜੇ ਅੱਡੇ 'ਚ, ਹਾਤਾ ਖੋਲ੍ਹਿਆ ਦਾ ਅਸੀਂ ਆਪਣਾ, ਤੇ ਇਹਨਾਂ ਨੇ ਮੇਰੇ ਹਸਬੈਂਡ ਨਾਲ ਛੱਡਣ ਜਾਂਦੇ ਸੀ ਤੇ ਅਮੀਪੁਰ ਇਹਨਾਂ ਨੂੰ ਤਿੰਨ ਬੰਦੇ ਪੈ ਗਏ ਆ, ਮੁੰਡੇ ਪੈ ਗਏ ਤਿੰਨ ਜਣੇ ਹੈਂ। ਇਹਨਾਂ ਨੂੰ ਚੰਗਾ ਮਾਰਿਆ ਇਹਨਾਂ ਨੇ ਤੇ ਜਾਨੋਂ ਹੀ ਮਾਰ ਕੇ ਸੁੱਟ ਗਏ ਨੇ ਆਪਣੇ ਵੱਲੋਂ। ਇਹ ਤੇ ਪਤਾ ਨਹੀਂ ਕਿੱਦਾਂ ਕਿਹੜੀ ਮੁਸ਼ਕਲ ਨਾਲ ਆਏ ਦੇ, ਮਾਰ ਕੇ ਮੁਕਾ ਗਏ ਇਹਨਾਂ ਨੂੰ। ਸੱਟਾਂ ਬੜੀਆਂ ਲਾਈਆਂ ਇਹਨਾਂ ਨੇ, ਕਿੱਚਾਂ ਮਾਰੀਆਂ।
ਇੱਥੇ ਕੌਣ ਲੈ ਕੇ ਆਇਆ?
ਇੱਥੇ ਅਸੀਂ ਦੇਰ ਭਰਜਾਈ ਲੈ ਕੇ ਆਏ ਹਾਂ, ਹਸਪੀਟਲ ਅਸੀਂ ਪਹੁੰਚਾਇਆ।
ਠੀਕ।
ਕੋਈ ਸਾਡੀ ਕੋਈ ਕਾਰਵਾਈ ਨਹੀਂ ਕਰਨ ਦਿਆ, ਕੋਈ ਸੁਣਵਾਈ ਨਹੀਂ ਹੋਣ ਦੀ ਸਾਡੀ। ਹਾਂਜੀ, ਕੋਈ ਨਹੀਂ ਆਇਆ ਸਾਡੇ ਮਗਰ ਤੱਕ ਨਹੀਂ ਕੋਈ ਆਇਆ, ਕੋਈ ਸਰਪੰਚ ਨਹੀਂ ਆਇਆ, ਕੋਈ ਥਾਣੇ ਤੋਂ ਨਹੀਂ ਕੋਈ ਸਾਡੇ ਮਗਰ ਆਇਆ।
ਠੀਕ।
ਅਸੀਂ ਦੇਰ ਭਰਜਾਈ ਲੈ ਕੇ ਇੱਥੇ ਆਏ ਹਾਂ ਦੋਨੇ ਰਾਤ।
ਹੁਣ ਕੀ ਮੰਗ?
ਮੰਗ ਕਰਦੇ ਹਾਂ, ਸਾਨੂੰ ਇਨਸਾਫ ਚਾਹੀਦਾ।